ਬਾਅਦ 1 ਜੂਨ ਨੂੰ ਜਦੋਂ ਪਹਿਲੀ ਵਾਰੀ CRP ਵੱਲੋਂ ਕਟਾਉਣ ਵਾਲੀ ਗੋਲਾਬੰਦੀ ਕੀਤੀ ਗਈ, ਉਸ ਤੋਂ ਬਾਅਦ ਮੈਂ 3 ਤਰੀਕ ਨੂੰ ਮਿਲਿਆ ਮੈਂ। ਧਮਕੀ ਦੀ, ਮੈਂ ਕੋਈ ਇਹੋ ਜਿਹਾ ਕੰਮ ਹੀ ਨਹੀਂ ਕੀਤਾ ਜਿਹੜਾ ਨਾਲ ਕੋਈ ਧਮਕੀ ਹੋਵੇ। ਮੈਂ ਤੇ ਕ੍ਰੀਏਟਿਵ ਜਿਹਾ ਬੰਦਾ ਹਾਂ, ਜੋ ਸਾਹਮਣੇ ਨਜ਼ਰ ਆਉਂਦਾ ਹੈ ਉਹਨੂੰ ਮੈਂ ਖਿੱਚਦਾ।
ਉਸ ਵੇਲੇ ਕੁਝ ਜਿਹੜੀਆਂ ਵਿਰਾਸਤੀ ਚੀਜ਼ਾਂ ਸੀ, ਉਹ ਖਤਮ ਹੋ ਗਈਆਂ ਸੀ। ਤੁਹਾਨੂੰ ਲੱਗਦਾ ਹੈ ਕਿ ਉਹ ਪੂਰੀ ਤਰ੍ਹਾਂ ਖਤਮ ਹੋ ਗਈਆਂ ਸੀ ਕਿ ਜਾਂ ਫਿਰ ਕੁਝ ਜਿਹੜੀਆਂ ਬਾਅਦ ਵਿੱਚ ਮਿਟਾ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ Great Punjab TV. 1984 ਇੱਕ ਅਜਿਹਾ ਸਾਲ ਜਿੱਥੇ ਬੋਲਣ ਵਾਲਿਆਂ ਦੀਆਂ ਜ਼ੁਬਾਨਾਂ ਚੁੱਪ ਹੋ ਗਈਆਂ ਸਨ, ਪਰ ਕੈਮਰੇ ਨੇ ਬੇਆਵਾਜ਼ ਤਸਵੀਰਾਂ ਦੇ ਰਾਹੀਂ ਸਾਰੀ ਹਕੀਕਤ ਬਿਆਨ ਕਰ ਦਿੱਤੀ। ਜਿਹੜੀਆਂ ਤਸਵੀਰਾਂ ਦੁਨੀਆ ਨੂੰ ਹਿਲਾ ਦਿੰਦੀਆਂ ਨੇ, ਅੱਜ ਅਸੀਂ ਉਹਨਾਂ ਤਸਵੀਰਾਂ ਦੇ ਪਿੱਛੇ ਖੜ੍ਹੇ ਮਨੁੱਖ ਦੇ ਨਾਲ ਗੱਲਬਾਤ ਕਰਾਵਾਂਗੇ ਜੋ 1984 ਦੇ ਸਮੇਂ ਨਾ ਡਰਿਆ ਤੇ ਨਾ ਝੁਕਿਆ। ਮੇਰੇ ਨਾਲ ਮੌਜੂਦ ਹੈ 1984 ਦੇ ਵੇਲੇ ਦੇ ਸਾਰੀਆਂ ਤਸਵੀਰਾਂ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰਨ ਵਾਲੇ ਸਤਪਾਲ ਦਾਨਿਸ਼ ਸਰ ਨਾਲ। ਸਰ, ਸਵਾਗਤ ਹੈ ਤੁਹਾਡਾ Great Punjab TV.
ਮਿਹਰਬਾਨੀ ਜੀ, ਦੇਸ਼ ਪੰਜਾਬ ਵਾਲਿਆਂ ਨੂੰ ਵੀ ਤੇ ਦਰਸ਼ਕਾਂ ਨੂੰ ਵੀ।
ਹਾਂਜੀ ਸਰ, ਸਭ ਤੋਂ ਪਹਿਲਾਂ ਗੱਲ ਕਰਾਂਗੇ ਉਹ ਦਰਦਨਾਕ ਪਲ ਦੀ। ਤੁਹਾਨੂੰ ਕਿਵੇਂ ਪਤਾ ਲੱਗਾ ਜਦੋਂ 1984 ਦੇ ਵੇਲੇ ਜੂਨ ਘੱਲੂਘਾਰਾ ਸ਼ੁਰੂ ਹੋਇਆ ਤੇ ਤੁਸੀਂ ਗਏ?
ਇਹ 84 ਦੀ ਗੱਲ ਤੇ ਨਹੀਂ ਹੈਗੀ, ਇਹ ਤੇ ਜਦੋਂ ਦਾ ਪੰਜਾਬ ਪ੍ਰੋਬਲਮ ਸ਼ੁਰੂ ਹੋਈ ਹੈ 1978 ਤੋਂ, ਅਕਾਲੀ ਨਿਰੰਕਾਰੀ ਕ੍ਰੈਸ਼ ਹੋਇਆ, ਉਸ ਤੋਂ ਬਾਅਦ ਕਈ ਘਟਨਾਵਾਂ ਹੁੰਦੀਆਂ ਰਹੀਆਂ, ਵੱਧਦੀਆਂ ਰਹੀਆਂ, ਕਈ ਵਿੱਚ ਬੰਦੇ ਆਉਂਦੇ ਜਾਂਦੇ ਰਹੇ ਤੇ ਇੱਥੋਂ ਤੱਕ ਜਿਹੜੀ ਨੌਬਤ ਪਹੁੰਚੀ ਹੈ ਜੂਨ ਦੀ, ਉਹ ਜਿਹੜੀਆਂ ਪਿਛਲੀਆਂ ਘਟਨਾਵਾਂ ਸੀਗਾ ਉਹਦਾ ਇੱਕ ਰੂਪ ਸੀਗਾ, ਜਿਹੜਾ 1 ਜੂਨ ਨੂੰ ਪਹਿਲੀ ਗੋਲੀਬਾਰੀ ਦਾ ਤੇ 4-5 ਜੂਨ ਨੂੰ ਬਲੂ ਸਟਾਰ ਦਾ ਹੋਣਾ, ਇਹ ਸਾਰਾ ਸੁਮੇਲ 1978 ਤੋਂ ਬਣਿਆ, ਜਿਹੜਾ ਅੱਜ ਤੱਕ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਡਰ ਤੇ ਵਾਲੀ ਗੱਲ ਤੇ ਨਹੀਂ ਆ ਗਈ। ਉਹ ਜਿਹੜਾ ਵਿਰੋਧ ਹੈ ਉਹ ਅਜੇ ਵੀ ਕਾਇਮ ਹੈ। ਉਹ ਪੀੜਾ ਜਿਹੜੀ ਹੰਢਾਈ ਗਈ ਹੈ ਉਹ ਅਜੇ ਵੀ ਲੋਕਾਂ ਦੇ ਜ਼ਿਹਨਾਂ ਦੇ ਵਿੱਚ, ਸਰੀਰਾਂ ਉੱਤੇ ਉਕਰੀ ਪਈ ਹੈ।
ਜਦੋਂ ਤੁਸੀਂ ਉਸ ਵੇਲੇ ਉਸ ਦਰਦਨਾਕ ਪਲ ਦੀਆਂ ਤਸਵੀਰਾਂ ਲਈਆਂ ਤਾਂ ਤੁਹਾਡੀ ਮਨੋਸਥਿਤੀ ਕੀ ਸੀ? ਡਰ ਸੀ ਕਿ ਹਿੰਮਤ?
ਨਹੀਂ, ਬੀਇੰਗ ਮੈਂ ਆਰਟਿਸਟ ਵੀ ਹਾਂ ਤੇ ਮੈਂ ਜਿਹੜਾ ਆਰਟਿਸਟ ਹੁੰਦਾ ਹੈ ਉਹ ਭੈ ਤੇ ਡਰ ਤੋਂ ਰਹਿਤ ਹੁੰਦਾ ਹੈ। ਉਹ ਆਪਣੇ ਜਿਹੜੇ ਆਰਟ ਹੈ, ਜਿਹੜੀ ਉਹਦੀ ਕਲਾ ਹੈ, ਤੇ ਨਾਲ ਨਾਲ ਮੈਂ ਫੋਟੋ ਜਰਨਲਿਜ਼ਮ ਵੀ ਕੀਤੀ ਹੈ, ਕਰਦਾ ਰਿਹਾ ਉਸ ਸਮੇਂ ਦੇ ਵਿੱਚ। ਤੇ ਉਹ ਜਿਹੜਾ ਡਰ ਹੈ ਉਹ ਤੇ ਇੱਕ ਮਨੁੱਖੀ ਜਿਹੜੀ ਹੈ ਸਰੀਰ ਹੈ, ਉਹਨਾਂ ਦੇ ਵਿੱਚ, ਜ਼ਿਹਨ ਦੇ ਵਿੱਚ ਹੁੰਦਾ ਹੈ। ਪਰ ਜੇ ਉਹ ਡਰ ਰਵੇ ਤੇ ਤੁਸੀਂ ਕੋਈ ਕ੍ਰੀਏਟਿਵ ਕੰਮ ਨਹੀਂ ਕਰ ਸਕਦੇ। ਤੁਹਾਡਾ ਜਿਹੜਾ ਧਰਮ ਹੈ, ਉਹ ਕ੍ਰੀਏਟਿਵ ਹੈ। ਤੁਸੀਂ ਆਪਣੇ ਧਰਮ ਦੀ ਪਾਲਣਾ ਤਦ ਹੀ ਕਰ ਸਕਦੇ ਹੋ ਜੇ ਤੁਸੀਂ ਇੱਕ ਸਮਾਜ ਨੂੰ ਇੱਕ ਚੰਗੀ ਚੀਜ਼, ਇੱਕ ਇਤਿਹਾਸ, ਇੱਕ ਲੋਕਾਂ ਦੀ ਉਸ ਸਮੇਂ ਰਹਿਣੀ ਬਹਿਣੀ, ਇੱਕ ਵਿਰਸਾ, ਇੱਕ ਵਿਰਾਸਤ ਨੂੰ ਅਸੀਂ ਲੋਕਾਂ ਤੱਕ ਨਹੀਂ ਪਹੁੰਚਾਉਂਦੇ ਤੇ ਉਹ ਆਰਟ ਨਹੀਂ ਹੁੰਦਾ। ਉਸ ਆਰਟ ਨੂੰ ਬਚਾਉਣ ਵਾਸਤੇ ਹਿੰਮਤ ਦੀ ਵੀ ਲੋੜ ਹੈ ਤੇ ਜੋਸ਼ ਦੀ ਵੀ ਲੋੜ ਹੈ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਤੁਸੀਂ ਬਹੁਤ ਸਾਰੀਆਂ ਤਸਵੀਰਾਂ ਲਈਆਂ ਹੋਈਆਂ ਨੇ। ਕਦੀ ਉਹਨਾਂ ਨਾਲ ਤੁਹਾਡਾ ਮੇਲ ਹੋਇਆ, ਗੱਲਬਾਤ ਕੀਤੀ ਹੋਵੇ ਉਸ ਟਾਈਮ?
ਨਹੀਂ, ਜਿਸ ਬੰਦੇ ਨੇ ਤਸਵੀਰਾਂ ਖਿੱਚੀਆਂ ਨੇ, ਮੈਂ ਬਕੌਲ ਮੈਂ ਆਪਣੀ ਗੱਲ ਕਰਦਾ, ਉਹ ਰੋਜ਼ ਮਿਲਦੇ ਸੀਗੇ, ਹਰ ਫੰਕਸ਼ਨ ਤੇ ਗੱਲਬਾਤ, ਤਦ ਹੀ ਤਸਵੀਰਾਂ ਖਿੱਚੀਆਂ ਸੀਗੀਆਂ। ਜੇ ਆਪਾਂ ਨਾ ਮਿਲਦੇ ਤੇ ਤਸਵੀਰਾਂ ਨਹੀਂ ਸੀ ਬਣ ਸਕਦੀਆਂ। ਤੇ ਜਿਸ ਸਬਜੈਕਟ ਤੇ ਅਸੀਂ ਗੱਲ ਕਰਦੇ ਹਾਂ, ਉਹ ਸਬਜੈਕਟ ਸਾਹਮਣੇ ਨਾ ਹੋਵੇ ਤੇ ਤੁਸੀਂ ਕੋਈ ਵੀ ਉਹਨੂੰ ਆਪਣੀ ਲਿਖਤ ਦੇ ਵਿੱਚ, ਆਪਣੀ ਕਲਾ ਦੇ ਵਿੱਚ, ਆਪਣੀ ਇੰਟਰਵਿਊ ਦੇ ਵਿੱਚ, ਆਪਣੇ ਟੀਵੀ ਦੇ ਵਿੱਚ ਨਹੀਂ ਲਿਆ ਸਕਦੇ, ਜਿੰਨਾ ਤੁਸੀਂ ਉਹਨਾਂ ਦੇ ਨਾਲ ਵਿਚਰਦੇ ਨਹੀਂ। ਵਿਚਰਨਾ ਹੀ ਇੱਕ ਕਲਾ ਹੈ।
ਤੇ ਜਦੋਂ ਸਟਾਰਟ ਹੋਇਆ 1 ਜੂਨ ਤੋਂ ਬਾਅਦ, ਉਦੋਂ ਉਹਨਾਂ ਨਾਲ ਕਦੀ ਗੱਲਬਾਤ ਹੋਈ?
ਹਾਂ, ਨਹੀਂ, 1 ਜੂਨ ਨੂੰ ਜਦੋਂ ਪਹਿਲੀ ਵਾਰੀ ਸੀਆਰਪੀ ਵੱਲੋਂ ਕਟਾਉਣ ਵਾਲੀ ਗੋਲਾਬੰਦੀ ਕੀਤੀ ਗਈ, ਉਸ ਤੋਂ ਬਾਅਦ ਮੈਂ 3 ਤਰੀਕ ਨੂੰ ਮਿਲਿਆ ਮੈਂ। ਤੇ 3 ਤਰੀਕ ਨੂੰ ਸਾਰਾ ਜਿਹੜਾ ਹਾਲਤ ਸੀ, ਉਹ ਬੜੀ ਟੈਂਸ ਸੀਗੀ। ਚਾਰੇ ਪਾਸੇ ਆਰਮੀ ਸੀਗੀ, ਸ਼ਹਿਰ 'ਚ ਕਰਫਿਊ ਵੀ ਸੀਗਾ। ਤੇ ਉਹ ਮੇਰੀ ਉਹ ਲਾਸਟ ਮੁਲਾਕਾਤ ਸੀਗੀ। ਨਾਲ ਮੇਰੇ ਹੋਰ ਦਿੱਲੀ ਦੇ ਪੱਤਰਕਾਰ ਵੀ ਸੀਗੇ, photographer ਵੀ ਸੀਗੇ ਬੜੇ, ਜਿਨ੍ਹਾਂ ਦਾ ਅੱਜ ਬਹੁਤ ਨਾਮ ਹੈ, ਤੇ ਉਹ ਵੀ ਸੀਗੇ। ਪਰ ਹਾਲਤ ਉਸ ਵੇਲੇ ਟੈਂਸ ਸੀਗੀ, ਸਾਰਿਆਂ ਦੇ ਵਿੱਚ ਇੱਕ ਜੋਸ਼ ਵੀ ਸੀ ਤੇ ਗੰਭੀਰਤਾ ਵੀ ਸੀ।
ਤੁਸੀਂ ਜਦੋਂ ਉਸ ਵੇਲੇ ਉਸ ਟਾਈਮ ਤੇ ਫੋਟੋਆਂ ਖਿੱਚ ਕੇ ਆਪਣੇ ਘਰ ਜਾਂਦੇ ਸੀ, ਘਰਦਿਆਂ ਨੂੰ ਵੀ ਹਮੇਸ਼ਾ ਚਲੋ ਡਰ ਰਹਿੰਦਾ ਹੈ ਕਿ ਸਾਡਾ ਬੱਚਾ ਗਿਆ ਹੋਇਆ, ਉਹਨਾਂ ਦੀ ਮਨੋਸਥਿਤੀ ਕੀ ਸੀ? ਕਿ ਉਹਨਾਂ ਨੇ ਤੁਹਾਨੂੰ ਰੋਕਿਆ ਨਹੀਂ ਕਿ ਮਾਹੌਲ ਜਿਹੜਾ ਹੈ ਬਹੁਤ ਖਰਾਬ ਹੈ ਤੇ ਤੁਸੀਂ ਫਿਰ ਵੀ ਜਿਹੜਾ ਕੰਮ ਕਰ
ਨਹੀਂ, ਇਹ ਸੁਭਾਵਿਕ ਹੀ ਹੈ ਕਿ ਜਦੋਂ ਤੁਸੀਂ ਕਿਸੇ ਇਹੋ ਜਿਹੇ ਵਾਤਾਵਰਨ ਦੇ ਵਿੱਚ ਕੰਮ ਕਰਦੇ ਹੋ ਤੇ ਘਰ ਦੇ ਵਿੱਚ ਦਹਿਸ਼ਤ, ਡਰ ਤੇ ਹੁੰਦਾ ਹੀ ਹੁੰਦਾ ਹੈ। ਇਹ ਕੁਦਰਤੀ, ਕੋਈ ਵੀ ਕੰਮ ਤੁਸੀਂ ਕਿਤੇ ਵੀ ਜਾਂਦੇ ਹੋ, ਈਵਨ ਕਿਸੇ ਯਾਤਰਾ 'ਤੇ ਜਾਂਦੇ ਹੋ ਜਾਂ ਉਹਦੇ ਜਾਂਦੇ, ਘਰ ਦੇ ਵਾਲੇ ਫਿਕਰ ਕਰਦੇ ਨੇ। ਜੇ ਫਿਕਰ ਨਾ ਹੋਵੇ ਤੇ ਉਹ ਬੰਦਾ ਸਮਾਜ ਦੇ ਵਿੱਚ ਵਿਚਰਦਾ ਵੀ ਨਹੀਂ ਗਾ। ਜੇ ਉਹ ਸਮਾਜ ਵਿੱਚ ਵਿਚਰਦੇ ਨਾ ਤੇ ਉਹ ਆਪਣਾ ਜਿਹੜੇ ਧਰਮ ਹੈ ਕੰਮ ਦਾ, ਉਹ ਨਹੀਂ ਨਿਭਾ ਸਕਦਾ। ਉਹ ਮੈਂ ਧਰਮ ਨਿਭਾਇਆ, ਮੈਂ ਕੰਮ ਕੀਤਾ, ਮੈਂ ਜੋ ਕੀਤਾ ਹੈ ਉਹ ਦੁਨੀਆ ਜਾਣਦੀ ਹੈ।
ਪ੍ਰੇਰਨਾ ਕਿੱਥੋਂ ਮਿਲੀ ਸੀ? ਇਹ ਸ਼ੌਂਕ ਕਿਵੇਂ ਪੈਦਾ ਹੋਇਆ ਸੀ ਫੋਟੋਗ੍ਰਾਫੀ ਦੀ ਗੱਲ?
ਨਹੀਂ, ਫੋਟੋਗ੍ਰਾਫੀ ਤੋਂ ਪਹਿਲਾਂ ਮੈਂ ਇੱਕ ਆਰਟਿਸਟ ਸੀਗਾ, ਮੈਂ ਪੇਂਟਿੰਗ ਕਰਦਾ ਸੀਗਾ। ਪੇਂਟਿੰਗ ਦਾ ਜਿਹੜਾ ਸੀਗਾ ਸ਼ੌਂਕ, ਉਹ ਮੇਰੇ ਗ੍ਰੈਂਡਫਾਦਰ ਭਾਈ ਗਿਆਨ ਸਿੰਘ ਨੱਕਾਸ਼, ਜਿਨ੍ਹਾਂ ਨੇ ਸਾਰੀ ਹਯਾਤੀ ਸ੍ਰੀ ਦਰਬਾਰ ਸਾਹਿਬ 'ਚ ਨੱਕਾਸ਼ੀ ਕੀਤੀ।
1932 ਤੋਂ ਪਹਿਲਾਂ ਦਾ ਜਿੰਨਾ ਕੰਮ ਸੀ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦਾ ਸੀਗਾ। ਉਹਨਾਂ ਦੇ ਨਾਲ ਮੇਰੇ ਪਿਤਾ ਜੀ ਜੀ ਐਸ ਸੋਹਣ ਸਿੰਘ, ਉਹਨਾਂ ਦੀਆਂ ਪੇਂਟਿੰਗਸ, ਉਹਨਾਂ ਕੋਲੋਂ ਮੈਂ ਕੰਮ ਸਿੱਖਿਆ। ਉਹ ਵੀ ਵਰਲਡ ਵਾਈਡ ਨੇ, ਸਾਰੀ ਦੁਨੀਆ 'ਚ ਉਹਨਾਂ ਦੀਆਂ ਪੇਂਟਿੰਗਸ ਨੇ। ਉਹਨਾਂ ਨਾਲ ਨਾਲ ਫਿਰ ਮੈਂ 1975 ਦੇ ਵਿੱਚ ਫੋਟੋ ਜਰਨਲਿਜ਼ਮ ਕੀਤੀ। ਅਖਬਾਰਾਂ ਲਈ ਮੈਂ ਲਿਖਦਾ ਵੀ ਸੀਗਾ, ਨਾਲ ਫੋਟੋ ਜਰਨਲਿਜ਼ਮ ਕੀਤੀ ਤੇ ਉਹ ਜਿਹੜੀ ਅੱਜ ਵੀ ਚੱਲਦੀ ਪਈ ਹੈ। ਹੁਣ ਪਿਛਲੇ ਕੁਝ ਦਿਨਾਂ ਤੋਂ ਮੈਂ ਉਹ ਕੰਮ ਨਹੀਂ ਕਰ ਰਿਹਾ, ਕਈ ਸਾਲਾਂ ਤੋਂ, ਬੀਇੰਗ ਮੇਰੇ ਸਟ੍ਰੋਕ ਹੋ ਗਿਆ ਸੀ ਬ੍ਰੇਨ। ਇਸ ਕਰਕੇ ਮੈਂ ਜਿਹੜੀ ਮੇਰੀਆਂ ਪੁਰਾਣੀਆਂ ਯਾਦਾਂ ਉਹ ਮੈਂ ਕਦੀ ਕਦਾਈ ਦੇਖਦਾ ਜਾਂ ਤੁਹਾਡੇ ਤੱਕ ਪਹੁੰਚਦੀਆਂ ਨੇ।
ਕਦੀ ਜਦੋਂ 1984 ਘੱਲੂਘਾਰੇ ਨੂੰ ਯਾਦ ਕਰੀਏ ਤਾਂ ਤੁਹਾਨੂੰ ਕਦੀ ਕਿਸੇ ਸਮਾਜਿਕ ਕਿਸੇ ਤਾਕਤਾਂ ਨੇ ਰੋਕਿਆ ਨਹੀਂ ਕਿ ਇਹਨਾਂ ਫੋਟੋਆਂ ਨੂੰ, ਕਿਉਂਕਿ ਦੇਖ ਰਹੇ ਹਾਂ ਫੋਟੋਆਂ ਵੀ ਕਈ ਬਹੁਤ ਜਿਹੜੇ ਦਰਦਨਾਕ ਤਸਵੀਰਾਂ ਨੇ, ਕਿਸੇ ਨੇ ਕਿਹਾ ਨਹੀਂ ਕਿ ਇਹ ਤੁਹਾਡੇ ਤੇ ਜਿਹੜਾ ਇਹ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ ਕਿ ਇਹ ਚੀਜ਼ਾਂ ਜਿਹੜੀਆਂ ਤੁਸੀਂ ਨਾ ਪ੍ਰਕਾਸ਼ਿਤ ਕਰੋ?
ਨਹੀਂ, ਮੈਂ ਤੇ ਨਹੀਂ ਪ੍ਰਕਾਸ਼ਿਤ ਕਰਦਾ। ਮੇਰੇ ਜਿਹੜੇ ਐਡੀਟਰ ਨੇ, ਜਿਹੜੇ ਵਰਲਡ ਵਾਈਡ ਰਾਈਟਰ ਨੇ ਜਾਂ ਰਿਪੋਰਟਰ ਨੇ, ਮੈਂ ਟੈਲੀਗ੍ਰਾਫ ਲਈ ਕੰਮ ਕੀਤਾ ਵਾ, ਮੈਂ ਇਲਸਟ੍ਰੇਟਡ ਵੀਕਲੀ 'ਚ ਕੰਮ ਕੀਤਾ, ਸੰਡੇ 'ਚ ਕੀਤਾ। ਸ਼ਾਇਦ ਹੀ ਦੁਨੀਆ ਦਾ, ਇੰਡੀਆ ਦਾ ਕੋਈ ਇਹੋ ਜਿਹਾ ਮੈਗਜ਼ੀਨ ਹੋਵੇਗਾ ਜਿਸ 'ਚ ਮੈਂ ਨਹੀਂ ਕੀਤਾ। ਬਾਕੀ ਸਾਰਿਆਂ ਦੇ ਕੰਮ ਕਰਦੇ। ਮੇਰਾ ਐਡੀਟਰ ਮੇਰੇ ਤੋਂ ਜਿਹੜੀ ਚੀਜ਼ ਮੰਗਦਾ, ਮੈਂ ਉਹ ਦਿੰਦਾ ਤੇ ਉਹਨੂੰ ਐਡੀਟਰ ਨੂੰ।
ਤੁਹਾਨੂੰ ਕਿਸੇ ਵੱਲੋਂ ਧਮਕੀ ਆਈ ਹੋਵੇ?
ਨਹੀਂ ਨਹੀਂ, ਮੈਨੂੰ ਤਾਂ ਕੋਈ ਧਮਕੀ ਨਹੀਂ। ਮੈਂ ਕੋਈ ਇਹੋ ਜਿਹਾ ਕੰਮ ਹੀ ਨਹੀਂ ਕੀਤਾ ਜਿਹੜਾ ਨਾਲ ਕੋਈ ਧਮਕੀ ਹੋਵੇ। ਮੈਂ ਤੇ ਕ੍ਰੀਏਟਿਵ ਜਿਹਾ ਬੰਦਾ ਹਾਂ, ਜੋ ਸਾਹਮਣੇ ਨਜ਼ਰ ਆਉਂਦਾ ਹੈ ਉਹਨੂੰ ਮੈਂ ਖਿੱਚਦਾ।
ਸੀਨ ਕੀ ਸੀ ਉਦੋਂ, ਅਗਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਆਸ-ਪਾਸ ਕਿੱਦਾਂ ਦਾ ਮਾਹੌਲ ਸੀ? ਤੁਹਾਨੂੰ ਡਰ ਨਹੀਂ ਲੱਗਿਆ ਜਾਂ ਉਹ ਚੀਜ਼ਾਂ ਦੇਖ ਕੇ?
ਨਹੀਂ, ਸੀਨ ਤੇ ਖਤਰਨਾਕ ਹੀ ਹੁੰਦਾ ਹੈ, ਡਰ ਤੇ ਹਰ ਬੰਦੇ ਨੂੰ ਹੁੰਦਾ ਹੈ। ਬੰਦਾ ਤੇ ਅੱਜ ਕੱਲ੍ਹ ਚੂਹੇ ਤੋਂ ਡਰ ਜਾਂਦਾ ਹੈ। ਤੇ ਬਾਕੀ ਜਿਹੜਾ ਜੇ ਬੰਦਾ ਕ੍ਰੀਏਟਿਵ ਹੈ ਤਾਂ ਉਹਨੂੰ ਡਰ ਹੋਣਾ ਲਾਜ਼ਮੀ ਹੈ, ਕਿਉਂਕਿ ਉਹਨੇ ਕਈ ਮਾਹੌਲ ਦੇ ਵਿੱਚ ਲੰਘਿਆ ਹੁੰਦਾ ਹੈ।
ਕਿਉਂਕਿ ਆਪਣੀ ਜਾਨ ਨੂੰ ਵੀ ਖਤਰਾ ਹੁੰਦਾ ਇਸ ਮਾਹੌਲ
ਉਹੀ ਉਹ ਕਰਦਾ ਨਾ, ਉਹ ਕਹਿੰਦਾ ਹਰ ਚੀਜ਼ ਦਾ ਖਤਰਾ ਹੁੰਦਾ ਹੈ, ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ ਵਿਚਰਨ ਵਾਲੇ ਸਮਾਜ ਦੇ ਵਿੱਚ ਵੀ, ਇਹੋ ਜਿਹੇ ਮਾਹੌਲ ਦੇ ਵਿੱਚ ਵੀ, ਪਰ ਰੱਬ ਵੀ ਨਾਲ ਹੁੰਦਾ ਹੈ ਤੇ ਰੱਬ ਦੇ ਕਾਰਨ ਹੀ ਉਹ ਗੁਰੂ ਮਹਾਰਾਜ ਨੇ ਜਿਹੜੀ ਸ਼ਕਤੀ ਦਿੱਤੀ ਹੈ, ਉਹਦੇ ਨਾਲ ਮੈਂ ਇਹ ਕੰਮ ਕਰ ਲਿਆ ਵਾ। ਇਹ ਪਤਾ ਨਹੀਂ ਮੈਂ ਕਿੱਦਾਂ ਕਰ ਲਿਆ, ਇਹ ਸਾਰੀ ਉਹਦੀ ਕਿਰਪਾ ਨਾਲ ਹੀ ਹੈ।
ਕੋਈ ਤਸਵੀਰ ਉਸ ਵੇਲੇ ਦੀ ਜਿਹੜੀ ਤੁਹਾਨੂੰ ਲੱਗਦਾ ਸੀ ਉਸ ਵੇਲੇ ਜੋ ਤੁਸੀਂ ਕਲਿੱਕ ਕੀਤੀ ਤੇ ਤੁਹਾਨੂੰ ਲੱਗਾ ਕਿ ਇਹ ਜਿਹੜੀ ਤਸਵੀਰ ਹੈ ਇਤਿਹਾਸ ਬਣ ਸਕਦੀ ਹੈ?
ਉਹ ਮੇਰੀ ਹਰ ਤਸਵੀਰ ਹੈ ਇੱਕ ਇਤਿਹਾਸ ਦੱਸਦੀ ਹੈ।
ਹਰ ਤਸਵੀਰ।
ਹਰ ਤਸਵੀਰ ਬੋਲਦੀ ਹੈ। ਜਿਹੜੀ ਤਸਵੀਰ ਬੋਲਦੀ ਨਹੀਂ, ਜਿਹੜੀ ਤਸਵੀਰ ਵੇਖ ਕੇ ਤੁਸੀਂ ਕਹਾਣੀ ਨਹੀਂ ਬਣਾ ਸਕਦੇ, ਕੋਈ ਚੀਜ਼ ਨੂੰ ਝੁਠਲਾ ਨਹੀਂ ਸਕਦੇ, ਉਹੀ ਸਾਰਾ ਕੁਝ ਹੈਗਾ ਹੈ। ਹਰ ਤਸਵੀਰ ਇੱਕ ਕਹਾਣੀ ਹੈ, ਕਹਾਣੀ ਨੂੰ ਸਮਝਣ ਦੀ ਲੋੜ ਹੁੰਦੀ ਹੈ।
ਇਹ ਤਸਵੀਰ ਪਿੱਛੇ ਅਸੀਂ ਦੇਖ ਰਹੇ ਹਾਂ ਜਿੱਥੇ ਅਕਾਲ ਤਖਤ ਸਾਹਿਬ ਨੂੰ ਇੱਕ ਸਿੰਘ ਦੇ ਵੱਲੋਂ ਥੋੜਾ ਢਹਿ ਢੇਰੀ ਕੀਤਾ ਜਾ ਰਿਹਾ। ਇਸ ਤਸਵੀਰ ਦਾ ਕੀ ਇਤਿਹਾਸ?
ਇਹ ਜਦੋਂ ਸਰਕਾਰੀ ਅਕਾਲ ਤਖਤ ਜਿਹੜਾ ਬਣਾਇਆ ਗਿਆ ਸੀਗਾ 84 ਤੋਂ ਬਾਅਦ, ਉਹਨੂੰ ਢਾਉਣ ਦੀ ਜਿਹੜੀ ਮਤਾ ਕੀਤਾ ਗਿਆ ਸੀ, ਉਹਦੇ ਵਿੱਚ ਢਾਉਣ ਡਏ ਨੇ। ਤੇ ਜਿਹੜੀ ਥੱਲੇ ਨੱਕਾਸ਼ੀ ਹੈ, ਮੇਰੇ ਗ੍ਰੈਂਡਫਾਦਰ ਦੀ ਹੈ, ਭਾਈ ਗਿਆਨ ਸਿੰਘ ਨੱਕਾਸ਼ ਦੀ, ਉਹਨੂੰ ਵੀ ਢਾਉਂਦਿਆਂ ਵੇਖ ਕੇ ਮੇਰੇ ਮਨ 'ਚ ਜ਼ਰੂਰ ਮੇਰਾ ਦਹਿਸ਼ਤ ਜਿਹੀ ਹੋਈ ਹੈ।
ਹੁਣ ਮੌਜੂਦ ਹੈ ਉੱਥੇ?
ਇਹ ਨਹੀਂ, ਇਹ ਤੇ ਬਿਲਕੁਲ ਰੇਜ਼ਡ ਟੂ ਗਰਾਊਂਡ ਹੋ ਗਿਆ। ਇਹ ਤੇ ਨਹੀਂ ਹੈ ਕੋਈ ਵੀ ਨੱਕਾਸ਼ੀ ਜਿਹੜੀ ਹੈ, ਅੱਜ ਤੋਂ 100 ਸਾਲ ਪਹਿਲਾਂ ਦੀ ਹੈ, ਸਭ ਦੀ ਖਤਮ ਹੋ ਚੁੱਕੀ ਹੋਈ ਹੈ।
ਪਰ ਕਿਹਾ ਜਾਂਦਾ ਹੈ ਕਿ ਜਦੋਂ ਘੱਲੂਘਾਰਾ ਹੋਇਆ, ਉਸ ਵੇਲੇ ਕੁਝ ਜਿਹੜੀਆਂ ਵਿਰਾਸਤੀ ਚੀਜ਼ਾਂ ਸੀ, ਉਹ ਖਤਮ ਹੋ ਗਈਆਂ ਸੀ। ਤੁਹਾਨੂੰ ਲੱਗਦਾ ਹੈ ਕਿ ਉਹ ਪੂਰੀ ਤਰ੍ਹਾਂ ਖਤਮ ਹੋ ਗਈਆਂ ਸੀ ਕਿ ਜਾਂ ਫਿਰ ਕੁਝ ਜਿਹੜੀਆਂ ਬਾਅਦ ਵਿੱਚ ਮਿਟਾ ਦਿੱਤੀਆਂ?
ਨਹੀਂ, ਉਹ ਬਾਅਦ ਚ ਮਿਟੀਆਂ ਨੇ। ਬਾਕੀ ਜਿਹੜਾ ਜਦੋਂ ਅਟੈਕ ਹੋਇਆ ਵਾ, ਉਹ ਜਿਹੜਾ ਅਕਾਲ ਤਖਤ ਦਾ ਜਿਹੜਾ ਫਰੰਟ ਐਲੀਵੇਸ਼ਨ ਸੀਗਾ, ਉਹਨੂੰ ਡੈਮੇਜ ਕੀਤਾ ਗਿਆ। ਹਾਂਜੀ, ਉਹ ਬਾਕੀ ਜਿਹੜਾ ਜੋ ਅੰਦਰ ਸੀਗੇ, ਉਹਦੇ ਵਿੱਚ ਪੇਂਟਿੰਗਾਂ ਸੀ, 10-12 ਪੇਂਟਿੰਗਾਂ ਸੀ ਕਿ ਸੈਕੰਡ ਮੰਜ਼ਿਲ ਤੇ, ਦੂਸਰੀ ਮੰਜ਼ਿਲ ਉੱਤੇ। ਉਹਦੇ ਵਿੱਚ ਹਿੰਦੂਇਜ਼ਮ ਦੀਆਂ ਵੀ ਤਸਵੀਰਾਂ ਸਨ, ਕ੍ਰਿਸ਼ਨ, ਰਾਮਚੰਦਰ, ਧਰੂ ਭਗਤ, ਰਵਿਦਾਸ ਤੇ ਗੁਰੂ ਸਾਹਿਬਾਨ ਦੇ ਵੀ ਹੈ, ਗੁਰੂ ਹਰਗੋਬਿੰਦ ਸਾਹਿਬ ਸੀ ਤੇ ਉਹਨਾਂ ਦੀ ਹੋਰ ਪੇਂਟਿੰਗਾਂ, 10 ਗੁਰੂਆਂ ਦੀਆਂ ਸਾਰੀਆਂ ਪੇਂਟਿੰਗਾਂ ਸੀਗੀਆਂ, ਉਹ ਹੁਣ ਨਹੀਂ ਹੈਗੀਆਂ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜਾ ਜੋ ਨਵਾਂ ਜਿਹਨਾਂ ਨੇ ਬਣਾਇਆ ਵਾ, ਉਹ ਸਾਰਾ ਕੁਝ ਖਤਮ ਕਰ ਦਿੱਤਾ।
ਹੁਣ ਕੁਝ ਵੀ ਜਿਹੜਾ ਵਿਰਾਸਤੀ ਜੋ ਤੁਸੀਂ ਆਪਣੇ ਵੇਲੇ ਉਹ ਚੀਜ਼ਾਂ ਦੇਖੀਆਂ, ਉਹ ਮੌਜੂਦ ਨਹੀਂ?
ਕੁਝ 0% ਹੈ ਵੀ ਨਹੀਂ।
ਸਭ ਕੁਝ ਨਵਾਂ ਬਣਾ ਦਿੱਤਾ?
ਸਾਰਾ ਕੁਝ ਨਵਾਂ ਅੱਜ ਦੇ
ਪਰ ਕਿਹਾ ਜਾਂਦਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੇ ਹੈਗੀਆਂ ਨੇ, ਹਾਲੇ ਵੀ ਮੌਜੂਦ ਨੇ, ਦੇਖਦੇ ਹਾਂ।
ਨਹੀਂ, ਪੁਰਾਣੀਆਂ ਉਹ 'ਚ ਕੋਈ ਚੀਜ਼ ਨਹੀਂ ਹੈਗੀ। ਇਹ ਸਾਰਾ ਰੇਜ਼ਡ ਟੂ ਗਰਾਊਂਡ ਕਰਕੇ ਬਣਾ ਦਿੱਤਾ ਗਿਆ ਸੀਗਾ। ਈਵਨ ਜਿਹੜੇ ਪੁਰਾਣੇ ਗੁਰਦੁਆਰੇ ਸੀਗੇ ਇੱਥੇ, ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਸ਼ਹੀਦ ਦੇ ਕੋਲ ਗੁਰੂ ਰਾਮਦਾਸ ਗੁਰਦੁਆਰਾ ਵੈ, ਉਹਦੇ ਵਿੱਚ ਵੀ ਪੇਂਟਿੰਗਾਂ ਸੀਗੀਆਂ। ਉਹ ਛੋਟਾ ਜਿਹਾ ਗੁਰਦੁਆਰਾ ਸੀਗਾ, ਉਹਨੂੰ ਢਾਹ ਕੇ ਵੱਡਾ 10 ਮੰਜ਼ਿਲਾ ਬਣਾ ਦਿੱਤਾ ਗਿਆ। ਉਹਦੇ ਵਿੱਚ ਅੰਦਰ ਜੋ ਕੰਮ ਸੀਗਾ, ਉਹ ਵੀ ਖਤਮ ਹੋ ਗਿਆ। ਉਹਦੇ ਵਿੱਚ ਪੁਰਾਣੀਆਂ ਕੋਈ ਚੀਜ਼ ਨਹੀਂ ਰਹੀ, ਉਹ ਬਿਲਕੁਲ ਹੁਣ ਹੈ ਹੀ ਨਹੀਂ। ਵਿਰਾਸਤ ਖਤਮ ਹੋ ਗਈ ਹੈ। ਜਦੋਂ ਵਿਰਾਸਤ ਖਤਮ ਹੋ ਜਾਵੇ ਕਿਸੇ ਵੀ ਕੌਮ ਦੀ, ਕਿਸੇ ਵੀ ਧਰਮ ਦੀ, ਤਾਂ ਫਿਰ ਉਹ ਧਰਮ ਵੀ ਫਿਰ ਡਾਵਾਂਡੋਲ ਹੋ ਜਾਂਦਾ ਹੈ, ਉਹ ਵਪਾਰੀ ਬਣ ਕੇ ਰਹਿ ਜਾਂਦਾ ਹੈ। ਉਹਦੇ ਵਿੱਚ ਵਪਾਰੀ ਬੜੇ ਜੰਮ ਪੈਂਦੇ ਨੇ, ਜਿਹੜੇ ਧਰਮ ਦੇ ਨਾਂ ਤੇ ਹਰ ਬੰਦੇ ਨੂੰ ਵਪਾਰੀ ਬਣਾਉਣ ਦੀ ਕੋਸ਼ਿਸ਼ ਕਰਦੇ।
ਵਪਾਰੀ ਅੱਜ ਵੀ ਸ਼ਾਮਿਲ ਨੇ?
ਉਹ ਅੱਜ ਵੀ ਉਹ ਕਦੇ ਨਹੀਂ ਗਏ, ਉਹ ਸਦੀਆਂ ਤੋਂ ਨਾਲ ਹੀ ਤੁਰਦੇ ਆਏ ਨੇ।
ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ?
ਨਹੀਂ, ਉਹਨਾਂ ਨੂੰ, ਵਪਾਰੀਆਂ ਨੂੰ ਕਿੱਥੇ ਨੁਕਸਾਨ ਹੁੰਦਾ ਹੈ? ਵਪਾਰੀਆਂ ਨੂੰ ਹੋ ਹੀ ਨਹੀਂ ਸਕਦਾ, ਕਿਉਂਕਿ ਉਹਨਾਂ ਦੀਆਂ ਜੜ੍ਹਾਂ ਪਤਾਲ ਤੱਕ ਲੱਗੀਆਂ ਹੁੰਦੀਆਂ ਨੇ।
ਇਹ ਤਸਵੀਰਾਂ ਇਹ ਵਾਲੀਆਂ ਦੀ ਗੱਲ ਕੀਤੀ ਜਾਵੇ ਤਾਂ ਸੰਤ ਭਿੰਡਰਾਂ ਜੀ ਵਾਲੇ ਨਾਲ ਤੁਹਾਡੇ ਖਾਸ ਲੱਗਦੇ ਆ। ਤੁਸੀਂ ਤਸਵੀਰਾਂ ਉਹਨਾਂ ਦੀਆਂ ਪਹਿਲਾਂ 84 ਤੋਂ ਪਹਿਲਾਂ ਦੀਆਂ ਜਿਹੜੀਆਂ ਕਲਿੱਕ ਕੀਤੀਆਂ ਹੋਈਆਂ, ਜਿਵੇਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਨੇ, ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਨੇ, ਇਹਨਾਂ ਬਾਰੇ ਥੋੜ੍ਹਾ ਸਾਨੂੰ ਜਾਣਕਾਰੀ ਦਿਓ।
ਇਹ ਤੇ ਜਿਹੜਾ ਤੁਸੀਂ ਕਰੈਕਟਰ ਦਾ ਕੰਮ ਕਰ ਰਹੇ ਹੋ, ਜਿਸ ਸਬਜੈਕਟ ਤੇ ਕੰਮ ਕਰ ਰਹੇ ਹੋ ਤੁਸੀਂ, ਜੇ ਤੁਸੀਂ ਉਹਦੇ ਨਾਲ ਨਿਆਂ ਨਹੀਂ ਕਰੋਗੇ ਤੇ ਤੁਹਾਡੀ ਜਿਹੜੀ ਕਲਾਕ੍ਰਿਤੀ ਖਤਮ ਹੋ ਜਾਂਦੀ ਹੈ। ਇਹ ਬਾਬਾ ਸੂਰਤਾ ਸਿੰਘ ਹੁੰਦੇ ਸੀਗੇ, ਸਕੱਤਰ ਹੁੰਦੇ ਸੀਗੇ ਅਕਾਲੀ ਦਲ ਦੇ, ਉਹਨਾਂ ਨੂੰ CRP ਵਾਲੇ ਬੰਨ੍ਹ ਕੇ ਲੈ ਜਾ ਰਹੇ ਨੇ, ਗ੍ਰਿਫਤਾਰ ਕਰ ਰਹੇ ਨੇ।
ਤੇ ਜਦੋਂ ਤੁਸੀਂ ਇਹ ਤਸਵੀਰਾਂ ਕਲਿੱਕ ਕਰਦੇ ਸੀ, ਉਦੋਂ ਤੁਹਾਨੂੰ ਰੋਕਿਆ ਨਹੀਂ ਸੀ ਜਾਂਦਾ? ਕਿਉਂਕਿ ਫੌਜ ਸੀ ਉਦੋਂ, ਪੂਰਾ ਜਿਹੜਾ ਮਾਹੌਲ ਦਹਿਸ਼ਤ ਸੀ, ਤੁਹਾਨੂੰ ਨਹੀਂ ਸੀ ਰੋਕਿਆ ਜਾਂਦਾ?
ਨਹੀਂ, ਮੈਨੂੰ ਤਸਵੀਰਾਂ ਨੂੰ ਕੀ, ਜਿਹੜੀ ਚੀਜ਼ ਸੱਚ ਹੈ ਉਹਨੂੰ ਕੌਣ ਰੋਕ ਸਕਦਾ ਹੈ? ਸੱਚ ਹਵਾ ਹੈ, ਹਵਾ ਨੂੰ ਕੋਈ ਡੱਕ ਸਕਦਾ ਹੈ? ਹਵਾ ਤੇ ਚੱਲਦੀ ਰਹਿਣੀ ਹੈ। ਨਾਲੇ ਤਸਵੀਰ ਜਿਹੜੀ ਹੈ ਉਹ ਇੱਕ ਅਗਾਂਹ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਮਾਰਗਦਰਸ਼ਨ ਦਿੰਦੀ ਹੈ, ਸਾਰਿਆਂ ਨੂੰ ਦਿੰਦੀ ਹੈ। ਕੋਈ ਵੀ ਤਸਵੀਰ ਹੋਵੇ, ਕਿਸੇ ਪਲ ਦੀ ਵੀ ਹੋਵੇ, ਉਹ ਉਹਨਾਂ ਪਲਾਂ ਦੀਆਂ ਤਸਵੀਰਾਂ ਵੀ ਹੈਗੀਆਂ ਨੇ ਜਿਹੜੀਆਂ ਅੱਜ ਤੋਂ 500 ਸਾਲ ਪਹਿਲਾਂ ਵੀ ਦੀਆਂ ਨੇ, ਬਣੀਆਂ ਨੇ ਜਾਂ ਕੰਧ ਚਿੱਤਰ ਬਣੇ ਹੋਏ ਨੇ। ਤਸਵੀਰਾਂ ਤਸਵੀਰਾਂ ਹੀ ਹੁੰਦੀਆਂ ਨੇ, ਉਹਨਾਂ ਨੂੰ ਮਿਟਾਇਆ ਨਹੀਂ ਜਾ ਸਕਦਾ।
ਤੁਹਾਡੇ ਵੱਲੋਂ ਉਸ ਸਮੇਂ ਜੋ ਤਸਵੀਰਾਂ ਕਲਿੱਕ ਕੀਤੀਆਂ ਗਈਆਂ, ਉਹ ਸਾਰੀਆਂ ਦਿਖਾ ਦਿੱਤੀਆਂ ਗਈਆਂ ਨੇ ਕਿ ਅੱਜ ਵੀ ਕੁਝ ਤਸਵੀਰਾਂ ਨੇ ਜਿਹੜੀਆਂ ਤੁਸੀਂ ਹਲੇ ਤੱਕ ਬਾਹਰ ਨਹੀਂ ਕੱਢੀਆਂ?
ਨਹੀਂ, ਉਹਦੇ 'ਚ ਕਾਫੀ ਤਸਵੀਰਾਂ ਹੈਗੇ ਰਹਿੰਦੀਆਂ ਨੇ, ਉਹਨਾਂ ਨੂੰ ਮੈਂ ਇੱਦਾਂ ਹੀ ਰੱਖੇ, ਦਿਖਾਇਆ ਵੀ ਨਹੀਂ, ਨਾ ਮੈਂ ਆਪ ਵੇਖੀਆਂ ਨੇ ਕਦੀ।
ਦਿਖਾਇਆ ਨਹੀਂ ਕਦੀ? ਉਹਦੇ ਪਿੱਛੇ ਕਾਰਨ ਕੀ ਹੈ?
ਲੋੜ ਹੀ ਨਹੀਂ ਪਈ ਕਦੀ, ਲੋੜ ਹੀ ਨਹੀਂ ਪਈ, ਕਿਉਂਕਿ ਅੱਜ ਦਾ ਜਿਹੜਾ ਮੁਆਸ਼ਰਾ ਦਾ, ਅੱਜ ਦਾ ਜਿਹੜਾ ਵਾਤਾਵਰਨ ਹੈ, ਉਹ ਉਸ ਨੂੰ ਦੂਜੇ
ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਉਹ ਤਸਵੀਰਾਂ ਦਿਖਾ ਦੇ, ਕੁਝ ਜਿਹੜੀ ਸੋਚ ਕਿਸੇ ਦੀ ਬਦਲ ਸਕਦੀ ਹੈ ਜਾਂ ਕੁਝ ਨਵੇਂ ਜਿਹੜੀ ਮੋੜ ਦਿੱਤਾ ਜਾ?
ਨਹੀਂ, ਮੈਂ ਕੋਈ ਮਾਸਟਰ ਨਹੀਂ ਹੈ ਅਗਲੇ ਦੀ ਸੋਚ ਬਦਲਾਂ। ਇਹ ਸੋਚ ਤਸਵੀਰਾਂ ਨਾਲ ਜ਼ਰੂਰ ਬਦਲਦੀ ਹੈ, ਪਰ ਜਿਹੜੀ ਅੱਜ ਕੱਲ੍ਹ ਦੀ ਅੱਜ ਕੱਲ੍ਹ ਦੀ ਜਿਹੜੀ ਸੋਚ ਹੈ, ਉਹ ਜਿਹੜੀ ਹੈ ਉਹ ਤਸਵੀਰਾਂ ਨਾਲ ਬਦਲਣ ਵਾਲੀ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਬੰਦੇ ਨੇ ਉਹ ਤਸਵੀਰਾਂ ਨੂੰ ਵੀ ਜ਼ਹਿਰ ਸਮਝਦੇ ਨੇ।
ਸੱਚਾਈ ਪੇਸ਼ ਕਰ ਸਕਦੇ। ਕਿ ਜਦੋਂ 84 ਤੋਂ ਬਾਅਦ ਬਹੁਤ ਸਾਰੀਆਂ ਜਦੋਂ ਪਰਿਵਾਰਾਂ ਦੀਆਂ ਕਹਾਣੀਆਂ ਅਗਰ ਦੇਖਿਆ ਜਾਵੇ ਤਾਂ ਕੋਰਟ ਦੇ ਵਿੱਚ ਵੀ ਪਹੁੰਚੀਆਂ, ਕਿ ਉੱਥੇ ਸੱਚਾਈ ਦੇ ਵਜੋਂ ਤੁਹਾਡੀਆਂ ਕਦੀ ਤਸਵੀਰਾਂ ਯੂਜ਼ ਕੀਤੀਆਂ ਗਈਆਂ?
ਨਹੀਂ ਨਹੀਂ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਮੇਰੇ ਜ਼ਿਹਨ 'ਚ ਕੋਈ ਗੱਲ ਨਹੀਂ ਇਹੋ ਜਿਹੀ। ਕੋਰਟਾਂ ਵਾਲਾ ਕੰਮ ਮੈਂ ਨਹੀਂ ਕਰਦਾ, ਮੈਂ ਤਾਂ ਬੀਇੰਗ ਏ ਕ੍ਰੀਏਟਰ ਬੰਦਾ, ਮੈਂ ਆਰਟਿਸਟ ਹਾਂ, ਮੈਂ ਇਹਨਾਂ ਚੱਕਰਾਂ 'ਚ, ਵਪਾਰੀ ਚੱਕਰਾਂ 'ਚ ਜਾਂ ਇਹੋ ਜਿਹੀਆਂ ਸਿਸਟਮ ਵਿੱਚ ਨਹੀਂ ਪੈਣ ਵਾਲਾ ਮੈਂ।
ਇੱਕ ਫੋਟੋਗ੍ਰਾਫਰ ਦੇ ਤੌਰ ਤੇ ਆਪਣੇ ਪਰਿਵਾਰ ਨੂੰ ਅੱਗੋਂ ਤੁਸੀਂ ਫੋਟੋਗ੍ਰਾਫਰ ਹੀ ਬਣਾਇਆ, ਉਸੇ ਲਾਈਨ 'ਚ ਪਾਇਆ ਜਾਂ ਕਿਸੇ ਹੋਰ
ਨਹੀਂ, ਮੈਂ ਅਗਾਂਹ ਫੋਟੋਗ੍ਰਾਫਰ ਨਹੀਂ ਬਣਾਇਆ। ਮੇਰਾ ਬੇਟਾ, ਮੈਂ ਹੋਲ ਟਾਈਮ ਮੈਂ ਇਸ ਕੰਮ 'ਚ ਨਹੀਂ ਪਾਇਆ ਉਹਨੂੰ। ਉਹ ਇੱਕ ਕੰਪਿਊਟਰ ਟੀਚਰ ਹੈ, ਗੌਰਮੈਂਟ ਜੋਬ ਹੈ ਉਹਦੀ। ਮੈਂ ਹੋਲ ਟਾਈਮ ਇਹਨੂੰ ਪੇਂਟਿੰਗ ਨਹੀਂ, ਪਰ ਉਹ ਮੇਰੇ ਨਾਲੋਂ ਜ਼ਿਆਦਾ ਪਾਪੂਲਰ ਹੈ। ਉਹ ਕੈਲੀਗ੍ਰਾਫੀ ਕਰਦਾ ਹੈ, ਗੁਰਬਾਣੀ ਕੈਲੀਗ੍ਰਾਫੀ ਵਰਲਡ ਵਿੱਚ ਫੇਮਸ ਹੈ। ਅਤੇ ਉਹਨੂੰ ਇਸ ਫੋਟੋ ਜਰਨਲਿਜ਼ਮ ਵਿੱਚ ਨਹੀਂ ਪਾਇਆ, ਕਿਉਂਕਿ ਇਹਦੀ ਬਈ ਅੱਜ ਕੱਲ੍ਹ ਜਿਹੜੀ ਹੈ ਨਾ ਉਹ ਪੀਲੀ ਪੱਤਰਕਾਰੀ ਜਿਹੜੀ
ਉਹੀ ਮੈਂ ਪੁੱਛਣ ਲੱਗੀ ਸੀ ਕਿ ਪੁਰਾਣੇ ਸਮੇਂ ਦੀ ਗੱਲ ਕਰੀਏ ਤੇ ਹੁਣ ਦੇ ਸਮੇਂ ਦੇ ਕਿੰਨਾ ਕੁ ਫਰਕ ਆ ਗਿਆ, ਕਿਉਂਕਿ ਉਦੋਂ, ਅੱਜ ਕੱਲ੍ਹ ਤਾਂ ਦੇਖਿਆ ਜਾਏ ਘਰ ਘਰ ਵਿੱਚ ਹੀ ਜਿਹੜੇ ਫੋਟੋਗ੍ਰਾਫਰ ਨੇ ਉਹ ਜੰਮੇ।
ਨਹੀਂ, ਅੱਜ ਕੱਲ੍ਹ ਤਾਂ ਜਿਹੜੀਆਂ ਖਬਰਾਂ ਨੇ ਉਹ ਵਿਕਦੀਆਂ ਨੇ। ਉਹ ਤੁਸੀਂ ਪੈਸੇ ਖਰਚੋ ਤੇ ਆਪਣੇ ਹੱਕ ਦੀ ਫੋਟੋ ਛਪਾ ਲਓ, ਆਪਣੇ ਹੱਕ ਦੇ ਅੱਖ ਲਿਖਾ ਲਓ। ਅੱਜ ਕੱਲ੍ਹ ਜਿਹੜਾ ਵਪਾਰ ਹੈ, ਖਬਰਾਂ ਜਿਹੜੀਆਂ ਨੇ, ਪੀਲੀ ਪੱਤਰਕਾਰੀ ਜਿਹੜੀ ਹੈ ਉਹ ਅੱਜ ਕੱਲ੍ਹ ਪ੍ਰਧਾਨ ਹੈ।
ਖਤਮ ਹੋ ਚੁੱਕੀ ਹੈ ਪਿਛਲੀ।
ਪ੍ਰਧਾਨ ਖਤਮ ਤੇ ਨਹੀਂ ਹੋਈ, ਉਹ ਪੀਲੀ ਰਹੇਗੀ। ਉਹ ਕਦੋਂ ਨੀਲੀ, ਹਰੀ, ਲਾਲ, ਪੀਲੀ ਹੁੰਦੀ ਹੈ, ਉਹ ਅਜੇ ਨਹੀਂ, ਇਹਦਾ ਕੋਈ ਚਾਂਸ ਨਹੀਂ ਗਾ, ਕਿਉਂਕਿ ਉਹਦੇ ਉੱਤੇ ਜਿਹੜਾ ਰਾਜ ਕਰਨ ਵਾਲੀਆਂ ਤਾਕਤਾਂ ਹੁੰਦੀਆਂ ਨੇ, ਉਹਦਾ ਅਸਰ ਹੁੰਦਾ ਹੈ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕਰਾਂਗੇ, ਤੁਹਾਡਾ ਕਾਫੀ ਮੇਲ ਮਿਲਾਪ ਰਿਹਾ। ਕੁਝ ਇਹਨਾਂ ਦੀਆਂ ਅੱਜ ਵੀ ਵਿਰੋਧੀ ਤਾਕਤਾਂ ਨੇ ਜਿਹਨਾਂ ਦੇ ਖਿਲਾਫ ਬੋਲਦੀਆਂ ਨੇ, ਕੋਈ ਉਹਨਾਂ ਨੂੰ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦੇ ਸੀ ਇਹ, ਇਹਨਾਂ ਦੀ ਸੋਚ ਕੀ ਸੀ?
ਨਹੀਂ, ਮੈਂ ਸਿਆਸੀ ਬੰਦਾ ਨਹੀਂ ਗਾ, ਮੈਂ ਤੇ ਸਿਰਫ ਉਹਦੇ ਪਿੱਛੇ ਕੈਮਰੇ ਦੀ ਅੱਖ ਨਾਲ ਵੇਖਦਾ, ਅਗਲੇ ਕੀ ਵਿਚਾਰਧਾਰਾ ਹੈ, ਉਹ ਉਹਨਾਂ ਦਾ ਆਪਣਾ ਨਿੱਜੀ ਮਾਮਲਾ।
ਪਰ ਫਿਰ ਵੀ ਤੁਸੀਂ ਚਲੋ ਮਿਲੇ ਹੋ।
ਇਹਦੇ ਬਾਰੇ ਮੈਂ ਆਪਣੀ ਕੋਈ ਵਿਚਾਰਧਾਰਾ ਮੇਰੀ ਨਹੀਂ ਹੈਗੀ। ਮੈਂ ਤੇ ਆਪਣੇ ਜਿਹੜਾ ਕੰਮ ਕਰਦਾ, ਮੈਂ ਜਿਹੜੀ ਕਿਰਤ ਕਰਦਾ, ਉਹਦੇ ਨਾਲ ਵਫਾ ਰੱਖਦਾ। ਸਿਆਸੀ ਕੰਮ ਸਿਆਸੀ ਬੰਦਿਆਂ ਦੇ ਨਾਲ ਹੈਗਾ, ਉਹ ਕੀ ਸੋਚਦੇ ਨੇ ਇਹ ਉਹਨਾਂ ਦੀ ਹੈ ਸਿਰਦਰਦੀ ਹੈ।
ਤੇ ਪਰਿਵਾਰ ਤੁਸੀਂ ਰਹਿੰਦੇ ਕਿੱਥੇ ਸੀਗੇ ਉਦੋਂ ਜਦੋਂ ਇਹ ਘੱਲੂਘਾਰਾ ਹੋਇਆ? ਤੇ ਕੋਈ ਪਰਿਵਾਰ ਅੱਜ ਵੀ ਤੁਹਾਨੂੰ ਮਿਲਣ ਆਉਂਦੇ ਹੋਣਗੇ, ਕਿਉਂਕਿ ਜਿਹੜੇ ਤੁਹਾਡੇ ਨਾਲ ਉਸ ਸਮੇਂ ਵਿੱਚ ਰਹੇ ਹੋਣਗੇ?
ਨਹੀਂ, ਆਉਂਦੇ ਨੇ ਪਰਿਵਾਰ ਮਿਲਣ, ਬੁੱਢੇ ਹੋ ਗਏ ਵਿਚਾਰੇ, ਕਈ ਚੱਲ ਗਏ, ਕੋਈ ਮਰ ਗਏ, ਕੋਈ
ਕਿਉਂਕਿ ਬਹੁਤ ਸਾਰੇ ਨੇ ਆਪਣੇ ਜੀਅ ਖੋਏ।
ਕਈ ਛੱਡ ਗਏ, ਕਈ ਬਾਹਰ ਚਲੇ ਗਏ। ਬਾਕੀ ਜਿਹੜੇ ਪੁਰਾਣੇ ਬਜ਼ੁਰਗ ਨੇ, 70 75 ਸਾਲ ਦਾ ਮੈਂ, ਬਾਕੀ ਕਈ 80 ਸਾਲ ਦਾ ਨੇ, ਕੋਈ ਕੁਝ ਹੈ, ਉਹ ਵਿਚਾਰੇ ਰੱਬ ਰੱਬ ਕਰਦੇ ਨੇ ਅੱਜ ਕੱਲ੍ਹ, ਵਾਹਿਗੁਰੂ ਬੋਲਦੇ ਨੇ।
6 ਜੂਨ ਤੋਂ ਬਾਅਦ ਮਾਹੌਲ ਸਥਿਰ ਕਦੋਂ ਹੋਇਆ? ਸ਼੍ਰੀ ਦਰਬਾਰ ਸਾਹਿਬ ਕਦੋਂ ਬਾਅਦ ਦੇ ਵਿੱਚ ਸੰਗਤਾਂ ਦੀ ਜਦੋਂ ਆਮਦ ਆਣੀ ਸ਼ੁਰੂ ਹੋਈ?
ਸੰਗਤਾਂ ਵਾਸਤੇ 24 ਜੂਨ ਨੂੰ ਖੋਲ੍ਹਿਆ ਗਿਆ ਸੀ, ਉਸ ਤੋਂ ਬਾਅਦ ਫਿਰ ਸ਼ੁਰੂ ਹੋਇਆ।
ਉਹ ਫੋਟੋ ਵੀ ਤੁਸੀਂ ਦੱਸ ਰਹੇ ਸੀ, ਦਿਖਾ ਰਹੇ ਸੀ ਕਿ ਉਹ,
ਇਹ ਜਿਹੜੀ ਫੋਟੋ ਥੱਲੇ ਪਈ ਹੈ ਇਹ, ਹਾਂ, ਇਹ 24 ਤਰੀਕ ਨੂੰ ਖੋਲ੍ਹਿਆ ਜਦੋਂ ਆਮ ਪਬਲਿਕ ਵਾਸਤੇ, ਉਸ ਦਿਨ ਦੀ ਫੋਟੋ ਹੈ।
ਹਾਂਜੀ, ਇਹ ਵਾਲੀ ਫੋਟੋ।
ਪਬਲਿਕ ਆ ਕੇ ਵੇਖਦੀ ਪਈ ਹੈ। ਜਦੋਂ ਪਬਲਿਕ ਵੇਖਦੀ ਸੀ ਉਦੋਂ ਪਬਲਿਕ ਵਿੱਚ ਗੁੱਸਾ ਵੀ ਸੀਗਾ।
ਗੁੱਸਾ ਸੀ, ਭਾਵੁਕ ਵੀ ਹੋਏ।
ਭਾਵ ਉਹ ਜਦੋਂ ਗੁੱਸਾ ਆਵੇ ਤਾਂ ਭਾਵੁਕ ਬੰਦਾ ਹੁੰਦਾ ਹੀ ਹੈ।
ਹੂੰ ਹੂੰ ਹੂੰ।
ਜਦੋਂ ਆਪਣਾ ਈਸ਼ਟ ਜਿਹੜਾ ਵਾ।